ਮਨਪ੍ਰੀਤ ਕਾਲਜ ਪੜ੍ਹ ਕੇ ਆਈ ਤਾਂ ਥੋੜ੍ਹੀ-ਥੋੜ੍ਹੀ ਹਵਾ ਚੱਲ ਰਹੀ ਸੀ। ਘਰ ਤੱਕ ਪਹੁੰਚਦੇ-ਪਹੁੰਚਦੇ ਹਵਾ ਤੇਜ਼ ਹੋ ਗਈ। ਘਰ ਦੇ ਨੇੜੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਘਰੋਂ ਤਾਰ 'ਤੇ ਸੁੱਕਣੇ ਪਾਏ ਕੱਪੜੇ ਉੱਡ ਕੇ ਗੁਆਂਢੀਆਂ ਦੇ ਬਾੜੇ ਵਿੱਚ ਆ ਗਏ ਸਨ। ਉਸਨੇ ਆਸੇ-ਪਾਸੇ ਦੇਖ ਕੇ ਕੱਪੜੇ ਚੁੱਕੇ ਅਤੇ ਛੇਤੀ-ਛੇਤੀ ਘਰੇ ਆ ਗਈ। ਦੂਰੋਂ ਹੀ ਸਾਰੇ ਕੱਪੜੇ ਮੰਜੇ ਉੱਪਰ ਪਟਕ ਕੇ ਉੱਚੀ-ਉੱਚੀ ਬੋਲਣ ਲੱਗ ਪਈ, "ਮੰਮੀ, ਤੁਹਾਨੂੰ ਕਿੰਨੇ ਵਾਰ ਸਮਝਾਇਆ, ਤੁਸੀਂ ਫਿਰ ਨਹੀਂ ਸਮਝਦੇ। ਕੀ ਫਾਇਦਾ ਤੁਹਾਡੀ ਪੜ੍ਹਾਈ ਕਰਨ ਦਾ ਜੇ ਤੁਸੀਂ ਸਮਝਣਾ ਹੀ ਨਹੀਂ।" "ਓਹੋ, ਕੀ ਹੋਇਆ ਮੰਮੀ?" "ਹੁਣ ਤੁਹਾਨੂੰ ਇੰਨਾ ਵੀ ਧਿਆਨ ਨਹੀਂ ਕਿ ਹੋਇਆ ਕੀ ਏ?" "ਪੁੱਤ, ਦੱਸੇਂਗੀ ਤਾਂ ਹੀ ਪਤਾ ਲੱਗੂ। ਮੈਂ ਕਿਹੜਾ ਅੰਤਰਜਾਮੀ ਆਂ ਵੀ ਆਪਣੇ ਆਪ ਪਤਾ ਲੱਗ ਜਾਊ। ਨਾਲੇ ਇੰਨੀ ਗਰਮ ਨਾ ਹੋਇਆ ਕਰ, ਠੰਡੀ ਰਿਹਾ ਕਰ ਪੁੱਤ, ਐਵੇਂ ਨਾ ਤਪਿਆ ਕਰ।" "ਤੁਸੀਂ ਆਪਣਾ ਲੈਕਚਰ ਸ਼ੁਰੂ ਕਰ ਲਿਆ, ਮੇਰੀ ਗੱਲ ਤਾਂ ਸੁਣੀ ਨਹੀਂ।" "ਓਹੋ, ਮੈਂ ਹੁਣ ਨਹੀਂ ਬੋਲਣਾ। ਚੱਲ ਦੱਸ ਕੀ ਗੱਲ ਐ? ਤੁਸੀਂ ਕੱਪੜੇ ਧੋਤੇ ਅੱਜ?" "ਹਾਂ, ਧੋਤੇ ਸੀ, ਨਿੱਤ ਹੀ ਧੋਨੀ ਆਂ। ਕਿਹੜੀ ਨਵੀਂ ਗੱਲ ਐ?" "ਮੰਮੀ, ਫਿਰ ਮੈਂ ਨਿੱਤ ਹੀ ਕਹਿੰਦੀ ਆਂ ਵੀ ਕਲਿੱਪ ਲਾ ਦਿਆ ਕਰੋ, ਹਵਾ ਆਈ ਤੇ ਉੱਡ ਜਾਂਦੇ ਐ। ਪਤਾ ਬਾਹਰੋਂ ਲਿਆਈ ਆਂ ਮੈਂ ਕੱਪੜੇ।" ਹਾਏ, ਕਿੰਨੀ ਸ਼ਰਮ ਆਈ ਮੈਨੂੰ, ਸ਼ੁਕਰ ਕਰੋ ਕੋਈ ਵੇਖਦਾ ਨਹੀਂ ਸੀ। "ਪੁੱਤ ਜੀ, ਤਾਰ ਤੋਂ ਉੱਡੇ ਕੱਪੜਿਆਂ 'ਤੇ ਤਾਂ ਕਲਿੱਪ ਲਾ ਦੂੰ, ਪਰ ਜਿਹੜੇ ਤੇਰੇ ਸਰੀਰ ਤੋਂ ਉੱਡ ਗਏ ਉਹਨਾਂ ਦਾ ਕੀ ਕਰਾਂ? ਕਿੱਥੋਂ ਲਿਆਵਾਂ ਚੱਕ ਕੇ? ਜੇ ਮੈਨੂੰ ਕਿਤੇ ਉੱਡੇ ਪਏ ਮਿਲ ਜਾਣ ਤਾਂ ਮੈਂ ਚੱਕਣ ਲੱਗੀ ਭੋਰਾ ਸ਼ਰਮ ਨਾ ਕਰਾਂ।" "Mummy, please." "ਪੁੱਤ, ਕੱਪੜੇ ਇਨਸਾਨ ਦਾ ਸੁਹੱਪਣ ਹੁੰਦੇ ਨੇ। ਜਿਸ ਇਨਸਾਨ ਕੋਲ ਕੱਪੜੇ ਹੀ ਨਹੀਂ, ਉਸ ਦਾ ਕੀ ਸੁਹੱਪਣ? ਤੂੰ ਕਿਹਾ ਏ ਨਾ ਸ਼ੁਕਰ ਕਰੋ ਮੈਨੂੰ ਕੋਈ ਵੇਖਦਾ ਨਹੀਂ ਸੀ। ਪੁੱਤ, ਮੈਂ ਕੀ ਕਰਾਂ ਜਦੋਂ ਤੈਨੂੰ ਸਾਰੇ ਵੇਖਦੇ ਆ। ਮੈਂ ਇਹ ਨਹੀਂ ਕਹਿੰਦੀ ਸਮੇਂ ਦੇ ਹਾਣ ਦੇ ਨਾ ਬਣੋ, ਪਰ ਪੁੱਤ ਆਪਣਾ ਸੁਹੱਪਣ ਵੀ ਨਾ ਗਵਾਓ।" "ਮੰਮੀ, ਸੌਰੀ। ਮੈਂ ਵਾਅਦਾ ਕਰਦੀ ਆਂ, ਮੈਂ ਆਪਣਾ ਸੁਹੱਪਣ ਵਾਪਸ ਲੈ ਕੇ ਆਊਂਗੀ। ਚੱਲ ਆ, ਤੈਨੂੰ ਘਿਓ ਸ਼ੱਕਰ ਦੀ ਚੂਰੀ ਖਵਾਵਾਂ।"